ਬਾਈ ਮੈਂ ਇਹਨਾਂ ਨੂੰ ਮੋਟਰਸਾਈਕਲ ਤੇ ਬਹਾ ਕੇ ਲੈ ਆਇਆ। ਮੈਨੂੰ ਕਹਿੰਦਾ ਬਾਈ ਮੈਂ ਦੂਜੇ ਪਿੰਡ ਜਾਣਾ, ਮੈਨੂੰ ਬਹਾ ਕੇ ਲੈ ਜਾ, ਤੇ ਇੱਥੇ ਆ ਕੇ ਗੱਲ ਸਾਫਾ ਪਾ ਲਿਆ ਬਾਈ ਇਹਨੇ ਮੇਰੇ।
ਬਾਈ ਮੈਂ ਤਾਂ ਉਹੀ ਖੜਾ ਸੀ ਬਾਈ।
ਆਹ ਮੋਬਾਈਲ ਬਾਈ, ਆਹ ਮੋਬਾਈਲ ਖੋਈ ਬੈਠਾ ਮੇਰਾ।
ਸਾਫਾ ਕਿਵੇਂ ਪਾਈ? ਮੈਂ ਹੋ ਉੱਥੇ ਨਿਗਾਹ ਮਾਰਦਾ ਹੁਣ।
ਆਹ ਮੋਬਾਈਲ ਖੋਲਿਆ, ਕਹਿੰਦਾ
ਤੂੰ ਗਲ 'ਚ ਸਾਫਾ ਪਾਈ ਬੈਠਾ ਇਹਦੇ।
ਬਾਈ ਹੋ ਸਕਦਾ ਤੇ ਮੋਟਰਸਾਈਕਲ।
ਬਾਈ ਮਾਫ ਕਰ ਦੇ ਬਾਈ। ਬਾਈ ਬਾਈ ਅੱਗੇ ਤੋਂ ਨਹੀਂ ਕਰਦਾ ਬਾਈ, ਗਲਤੀ ਹੋ ਗਈ, ਗਲਤੀ ਹੋ ਗਈ। ਮੂੰਹ ਤਾਂ ਪਾ, ਮੂੰਹ ਤਾਂ ਪਾ, ਬਾਈ ਬਾਈ ਮੂੰਹ ਤਾਂ ਪਾ। ਚੱਕ ਅੱਗੇ ਤੋਂ ਨਹੀਂ ਕਰਦਾ ਬਾਈ।
ਪ੍ਰਦੀਪ ਕਿੱਥੇ ਐ? ਮੈਂ ਪਿੰਡੋਂ ਚੱਲਣ ਲੱਗਿਆ ਗਾ, ਰਾਹ ਤੇ ਐ ਪਿੰਡ ਦੇ ਵਾਲੇ ਤੇ, ਤੇ ਤੂੰ ਖੜ ਉੱਥੇ, ਫਿਰ ਮਿਲਦਾ ਮੈਂ ਆ ਕੇ ਤੈਨੂੰ, ਠੀਕ ਹੈ? ਓਕੇ। ਰਾਹ ਵੀ ਗਲਤ ਪੈ ਗਏ, ਉਧਰ ਚਿੱਟੇ ਚੁੱਟਿਆਂ ਦਾ ਵੀ ਖਤਰਾ ਹੈ। ਮੈਂ ਤਾਂ ਕਹਿਣਾ ਮੁੜ ਚੱਲੀਏ, ਚੱਲ ਵੇਖੀ ਜੋ, ਆਪਾਂ ਨੂੰ ਕਿਹੜਾ ਰੋਕੂ ਯਾਰ। ਵੇਖਦੇ ਆ ਕੀ ਬਣਦਾ।
ਮਰ ਗਏ ਓਏ, ਕੋਈ ਮੁਰਗੀ ਨਹੀਂ ਫਸਦੀ। ਭੇਜ ਰੱਬਾ ਕਿਸੇ ਨੂੰ। ਟੁੱਟੇ ਪਏ ਆ ਜਮਾਂ ਅੱਜ ਤਾਂ, ਕੋਈ ਆਉਂਦਾ ਹੀ ਨਹੀਂ ਦੀਂਦਾ। ਨਾ ਘਰਦਿਆਂ ਨੇ ਪੈਸੇ ਦਿੱਤੇ ਆ ਯਾਰ, ਨਾ ਕੋਈ ਬੰਦਾ ਫਸਦਾ। ਭੇਜ ਰੱਬਾ ਕਿਸੇ ਨੂੰ, ਅਸੀਂ ਕਿਹੜਾ ਤੇਰੇ ਮਾਂਹ ਮਾਰੇ ਆ। ਲੱਗਦਾ ਜਿਵੇਂ ਆਉਂਦਾ ਬਾਈ, ਬਣ ਗਈ ਗੱਲ। ਹੋ ਜਾ ਤਿਆਰ ਫਿਰ। ਉਹ ਬਾਈ ਲੈ ਚੱਲੀ ਨਾਲ ਦੇ ਪਿੰਡ ਤੱਕ ਯਾਰ,
ਮੈਂ ਤਾਂ ਬਾਈ ਉਰਲੇ ਪਿੰਡ ਜਾਊਂ, ਕਿਹੜੇ ਪਿੰਡ ਜਾਣਾ?
ਉੱਥੇ ਹੀ ਜਾਣਾ ਬਾਈ ਯਾਰ। ਮੈਂ ਨਾ ਤੁਰ ਤੁਰ ਕੇ ਥੱਕ ਗਿਆ ਯਾਰ, ਤੇ ਨਾਲ ਦੇ ਪਿੰਡੋਂ ਹੀ ਆ ਮੈਂ ਵੀ।
ਚੱਲ ਮੈਂ ਆਪਦੇ ਪਿੰਡ ਤੱਕ ਲੈ ਜਾਣਾ ਤੈਨੂੰ,
ਲੈ ਚੱਲੀ, ਬਹੁਤ ਬਹੁਤ ਧੰਨਵਾਦ ਤੇਰਾ ਬਾਈ ਯਾਰ। ਲੈ ਚੱਲ ਬਾਈ ਯਾਰ, ਲੋਕ ਨਾ ਅੱਜ ਕੱਲ।
ਉਦੋਂ ਗਾਂਹ ਫਿਰ ਮਿਲ ਜੂ ਤੈਨੂੰ ਕੋਈ।
ਹੋਰ ਬਾਈ ਯਾਰ, ਤੇਰੇ ਵਰਗਾ ਬੰਦਾ ਨਹੀਂ ਮਿਲਣਾ, ਚੜਾਇਆ ਹੀ ਨਹੀਂ ਕਿਸੇ ਨੇ ਬਾਈ ਯਾਰ। ਧੰਨਵਾਦ ਬਾਈ ਤੇਰਾ ਬਹੁਤ ਬਹੁਤ ਯਾਰ, ਕਿਸੇ ਨੇ ਨਹੀਂ ਪਾਇਆ ਬਾਈ ਯਾਰ।
ਨਹੀਂ ਕੋਈ ਨਹੀਂ ਯਾਰ, ਧੰਨਵਾਦ ਨੇ ਕਿਹੜੀ ਗੱਲ ਹੈ ਯਾਰ, ਐ ਤਾਂ ਚੱਲ ਕੋਈ ਨਹੀਂ, ਬੰਦੇ ਦਾ ਹੀ ਬੰਦਾ ਦਾਰੂ ਹੈ।
ਇਹਦਾ ਹੈ ਬਾਈ ਯਾਰ, ਪਰ ਨਾ ਅੱਜ ਕੱਲ ਲੋਕ ਨਾ ਯਾਰ ਬਿਠਾਉਂਦੇ ਨਹੀਂ ਕਿਸੇ ਨੂੰ। ਇੱਕ ਆਹ ਰਾਹ ਤੇ ਵਾਰਦਾਤਾਂ ਬਾਹਲੀਆਂ ਹੁੰਦੀਆਂ ਨਾ
ਵਾਲੇ ਹੁੰਦੇ ਆ ਬਈ, ਤਾਂ ਹੀ ਉਹ ਤਾਂ ਬਣਾਉਂਦਾ ਨਹੀਂ, ਅੱਜ ਕੱਲ ਜ਼ਮਾਨਾ ਹੋਰ ਹੈ।
ਬਾਈ, ਤੇਰੇ ਵਰਗਾ ਬੰਦਾ ਨਹੀਂ ਮਿਲਣਾ ਯਾਰ। ਪਤਾ ਕੀ ਹੈ, ਇਹ ਰਾਹ ਤੇ ਤੇਰੇ ਵਰਗੇ ਬੰਦੇ ਨੂੰ ਉਦੋਂ ਹੀ ਲੁੱਟ ਲੈਂਦੇ ਆ।
ਮੇਰੇ ਵਰਗੇ ਦਾ ਕੀ ਮਤਲਬ ਵੀ ਯਾਨੀ ਕਿ ਬੰਦਾ ਵੇਖ ਕੇ ਵੀ ਇਹਦੇ ਕੋਲ ਚਾਰ ਛਿੱਲੜ ਹੋਣਗੇ ਜਾਂ ਮੋਬਾਈਲ ਹੋਊਗਾ।
ਹਾਂ ਮੈਂ ਤੈਨੂੰ ਦੱਸਦਾ ਨਾ, ਪਤਾ ਚੱਕਰ ਕੀ ਆ ਬਾਈ, ਜਿਵੇਂ ਤੇਰੇ ਵਰਗਾ ਬੰਦਾ ਹੁਣ ਆ ਗਿਆ, ਜਿਵੇਂ ਮੈਨੂੰ ਬਿਠਾ ਲਿਆ, ਉਹ ਫਿਰ ਪਤਾ ਕੀ ਕਰਦਾਗਾ, ਐਂ ਕਰ ਲੈਂਦਾ, ਰੋਕ ਲਾ ਰੋਕ ਲਾ ਇੱਥੇ,
ਐ ਕਰੀਨਾ ਓਏ ਕਰੀਨਾ,
ਦੱਸਦਾ ਤੈਨੂੰ, ਰੋਕ ਲਾ ਰੋਕ ਲਾ,
ਅੰਦਰਾਂ ਗੱਲਾਂ ਦਾ ਤੂੰ ਬਹੁਤ ਉਹ ਕਰਦਾ ਸੀਗਾ।
ਬੰਦ ਕਰ ਦੇ, ਬੰਦ ਕਰ।
ਰੋਕ ਲਾ, ਰੋਕ ਲਾ ਇੱਥੇ। ਕੱਢ ਦੇ ਜਿਹੜਾ ਵੀ ਕੁਛ ਹੈਗਾ, ਨਹੀਂ ਗਲ ਘੁੱਟ ਦੂੰ।
ਉਹ ਛੱਡ, ਇੱਕ ਮਿੰਟ ਛੱਡਤਾ ਸੀ। ਉਹ ਮੇਰੇ ਕੋਲ ਇਕੱਲਾ ਮੋਬਾਈਲ ਹੀ ਆ, ਮੋਬਾਈਲ ਹੀ ਹੈ ਨਹੀਂ, ਹੈ ਨਹੀਂ ਬਾਈ ਮੇਰੇ ਕੋਲ, ਹੈ ਨਹੀਂ ਮੇਰੇ ਕੋਲ ਬਾਈ, ਉਹ ਹੈ ਨਹੀਂ, ਹੈ ਨਹੀਂ ਮੇਰੇ ਕੋਲ।
ਹੋਰ ਵੀ ਕੋ ਕੱਢ ਦੇ ਜਿਹੜਾ ਵੀ ਕੋ ਹੈਗਾ ਕੱਢ ਦੇ। ਤੈਨੂੰ ਮੈਂ ਦੱਸਤਾ ਗਲ ਘੁੱਟ ਦੂੰ ਨਹੀਂ ਤਾਂ।
ਉਹ ਤੂੰ ਤਾਂ sarpanch ਦਾ ਮੁੰਡਾ ਨਹੀਂ?
ਰਾਜੂ, ਹਾਂ ਬਾਈ ਰਾਜੂ, ਮੈਂ ਇਹਨਾਂ ਨੂੰ ਬਹਾ ਕੇ ਲਿਆਇਆ।
ਕੌਣ ਆ
ਕੌਣ ਆ ਇਹ?
ਇਹ ਬਾਈ ਪਤਾ ਗੱਲ ਕੀ
ਇੱਕ ਮਿੰਟ, ਇੱਕ ਮਿੰਟ, ਇਹਨੂੰ ਫੜ ਲਾ, ਇਹਨੂੰ ਫੜ ਲੈ, ਇਹਨੂੰ ਅੱਗੇ ਵੀ ਵਾਰਦਾਤਾਂ ਹੋਈਆਂ ਕਈ।
ਬਾਈ? ਬਾਈ
ਉਹ ਕਿਵੇਂ ਤੈਨੂੰ ਲੁੱਟਦਾ ਸੀ?
ਬਾਈ, ਮੈਂ ਇਹਨਾਂ ਨੂੰ ਮੋਟਰਸਾਈਕਲ ਤੇ ਬਹਾ ਕੇ ਲਿਆਇਆ।
ਹਾਂ,
ਮੈਨੂੰ ਕਹਿੰਦਾ ਬਾਈ ਮੈਂ ਦੂਜੇ ਪਿੰਡ ਜਾਣਾ, ਮੈਨੂੰ ਬਹਾ ਕੇ ਲੈ ਜਾ, ਤੇ ਇੱਥੇ ਆ ਕੇ ਗੱਲ ਸਾਫਾ ਪਾ ਲਿਆ ਬਾਈ ਇਹਨੇ ਮੇਰੇ।
ਅੱਛਾ ਬਾਈ, ਮੈਂ ਤਾਂ ਉਹੀ ਖੜਾ ਸੀ ਬਾਈ।
ਆਹ ਮੋਬਾਈਲ ਬਾਈ, ਆਹ ਮੋਬਾਈਲ ਖੋਈ ਬੈਠਾ ਮੇਰਾ।
ਸਾਫਾ ਕਿਵੇਂ ਪਾਈ? ਮੈਂ ਹੋ ਉੱਥੇ ਨਿਗਾਹ ਮਾਰਦਾ ਹੁਣ।
ਆਹ ਮੋਬਾਈਲ ਖੋਲਿਆ, ਕਹਿੰਦਾ ਬਾਈ ਹੋ ਸਕਦਾ ਤੇ ਮੋਟਰਸਾਈਕਲ
ਤੂੰ ਗਲ 'ਚ ਸਾਫਾ ਪਾਈ ਬੈਠਾ ਇਹਦੇ।
ਬਾਈ ਮਾਫ ਕਰ ਦੋ ਬਾਈ, ਬਾਈ ਗਲਤੀ ਹੋ ਗਈ, ਗਲਤੀ ਹੋ ਗਈ ਬਾਈ ਯਾਰ, ਛੱਡ ਦੋ ਬਾਈ ਯਾਰ, ਛੱਡ ਦੋ ਬਾਈ ਯਾਰ।
ਗਲਤੀ ਕਿਵੇਂ ਹੋ ਗਈ?
ਬਾਈ ਹੋ ਸਕਦਾ ਬਾਈ ਮੋਟਰਸਾਈਕਲ ਵੀ ਲੈ ਜਾਂਦਾ ਬਾਈ, ਤੁਸੀਂ ਨਾ ਦੇਦਾ।
ਇਹਨੂੰ ਐ ਕਰ, ਇਹਨੂੰ ਐ ਕਰ, ਆਪਾਂ ਇਹਨੂੰ ਥਾਣੇ ਲੈ ਕੇ ਚੱਲੀਏ।
2 ਲੱਖ ਰੁਪਏ ਦਾ ਮੋਟਰਸਾਈਕਲ ਸੀ ਬਾਈ। ਚੱਲ ਭਾ ਬਾਈ ਮੋਟਰਸਾਈਕਲ ਤੇ, ਬਾਹਰ ਮੋਟਰਸਾਈਕਲ ਤੇ ਬਾ ਬਾਈ।
ਨਹੀਂ ਬਾਈ ਯਾਰ ਗਲਤੀ ਹੋ ਗਈ, ਨਹੀਂ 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 ਬਾਈ ਯਾਰ ਗਲਤੀ ਹੋ ਗਈ,
ਪਿੱਛੇ ਆਇਆ ਕਰ, ਮੋਟਰਸਾਈਕਲ ਇੱਕ ਲਾਉ ਲਾ ਦੇ ਆਪਣੀ ਮੋਟਰ ਤੇ।
ਇੱਕ ਇੱਕ ਮਿੰਟ, ਮੈਂ ਆ ਇੱਥੇ ਲਾ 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 ਕਰ ਦਨੇ ਕੁੜੀ। ਇੱਕ ਮਿੰਟ, ਇਹਨੂੰ ਫੜ।
ਉਹ ਭਾਈ ਦਾ ਬਾਈ ਤੂੰ ਮੈਂ ਮੋੜਦਾ ਮੋਟਰਸਾਈਕਲ
ਐ ਤੂੰ ਮੋੜ, ਉਹ ਮੋਟਾ ਪਰੇ ਲਾ, ਮੈਂ ਫੜਦਾ ਨੂੰ। ਮੇਰੇ ਕੋਲੋਂ ਭੱਜ ਕੇ ਵਿਖਾਈ ਤੂੰ।
ਛੱਡ ਦੇ ਬਾਈ।
ਛੱਡ ਦੇ, ਮੈਂ ਤੇਰਾ ਗੁੱਟ ਜਿਹਾ ਕੱਢ ਦੂੰ। ਮੈਂ ਕਬੱਡੀ ਖੇਡਦਾ ਰਿਹਾ, ਮੈਂ ਤਾਂ ਗੁੱਟ ਵੱਡਿਆਂ ਵੱਡਿਆਂ ਨਹੀਂ ਛੱਡੇ। ਤੂੰ ਕਿਹੜੀ ਬਾਗ ਦੀ ਮੂਲੀ ਐ? ਉਹ ਤੂੰ ਨਸ਼ੇੜੀ ਬੰਦਾ, ਮੇਰੇ ਕੱਲੇ ਹੱਥੋਂ ਛਡਾ ਕੇ ਵਿਖਾ, ਇਹ ਏਦਾਂ ਹੀ ਆ ਤਾਂ
ਬਾਈ। ਇਹਦੇ ਜੀ ਬਹਿ ਬਾਬਾ ਬਾਈ ਨੂੰ ਇੱਥੇ ਭਲ ਗਏ ਕਿ ਬੋਲਟ ਖੜਾ ਰਹਿੰਦੇ ਮੋਟਰ ਤੇ ਇਹਦੇ ਬਾ।
ਬਹਿ ਜਾ। ਹੋਰ ਤੇ ਇਹਨੂੰ ਲੌਕ ਕਰ ਦਿੰਦਾ ਬਈ, ਕਰਤਾ ਲੌਕ।
ਬਾਈ ਯਾਰ ਗਲਤੀ ਹੋ ਗਈ ਬਾਈ ਯਾਰ,
ਹਾਂ ਬਾਈ, ਮੋਟਰਸਾਈਕਲ ਲਾਤਾ ਮੈਂ ਮੋਟਰ ਤੇ, ਹਾਂ ਲਓ ਕਰਤਾ। ਹਾਂ।
ਠੀਕ, ਚੱਲ ਕਰ ਹੁਣ, ਚੱਲ।
ਬਾਈ ਯਾਰ ਗਲਤੀ ਹੋ ਗਈ ਬਾਈ,
ਕੀ ਹੋ ਗਈ ਤੇਰੇ ਤਾਂ ਵੱਡੇ ਤੋਂ ਆ ਤੇਰਾ ਕਰਦਾ, ਤੇਰਾ ਕੱਢਦਾ ਚੱਪ ਤੇਰੇ ਫੜ ਜਾ ਉੱਥੇ ਚੜਾਉਂਦੇ।
ਬਾਈ ਯਾਰ ਛੱਡ ਦਿਓ ਯਾਰ।
ਤੁਸੀਂ ਇਸ ਤਰ੍ਹਾਂ ਕਰੋ ਮਲਕੀਤ ਸਿੰਘ ਜੀ, ਇੱਕ ਤਾਂ ਪ੍ਰੈਸ ਕਾਨਫਰੰਸ ਸੱਦੋ, ਇੱਕ ਤਾਂ ਇੰਟਰੋਡਿਊਸ ਕਰਵਾਓ ਮੈਨੂੰ ਪੱਤਰਕਾਰਾਂ ਨਾਲ, ਅਤੇ ਇੱਕ ਉਹਦੇ ਵਿੱਚ ਆਪਾਂ ਮਤਲਬ ਇਹ ਚੀਜ਼ ਦਾ ਸੁਨੇਹਾ ਦੇਣਾ ਵੀ ਅੱਜ ਤੋਂ ਬਾਅਦ ਜਿਹੜਾ ਵੀ ਬੰਦਾ ਕੋਈ ਗਲਤ ਕੰਮ ਕੋਈ ਕਰਦਾ ਫੜਿਆ ਗਿਆ, ਕੋਈ ਨਸ਼ਾ ਪੱਤਾ ਕਰਦਾ ਫੜਿਆ ਗਿਆ ਜਾਂ ਕੋਈ ਲੁੱਟਾਂ ਖੋਹਾਂ ਕਰਦਾ ਬੰਦਾ ਫੜਿਆ ਗਿਆ, ਵੀ ਉਹ ਬੰਦੇ ਬਖਸ਼ੇ ਨਹੀਂ ਜਾਣਗੇ ਕਿਸੇ ਹਾਲ ਦੇ ਵਿੱਚ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਸਖਤ ਨਾ ਤਾੜਨਾ ਦੇਣੀ, ਤਾੜਨਾ ਦੇਣੀ ਆਪਾਂ।
ਬਸ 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 ਬਸ, ਤੁਸੀਂ ਪ੍ਰੈਸ ਕਾਨਫਰੰਸ ਸੱਦੋ, ਉਹ ਤੋਂ ਬਾਅਦ ਮੈਂ ਆਪਣੇ ਆਪ ਗੱਲ ਕਰਦਾ ਤੁਹਾਡੇ, ਠੀਕ ਹੈ ਜੀ?
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਾਂਜੀ, ਕਹਿ ਦਿੰਦੇ ਲਾਉਣਾ ਹੀ ਫੋਨ ਮੈਂ ਪ੍ਰੈਸ ਕਲੱਬ ਨੂੰ ਲਾ ਦੇਣਾ ਫੋਨ ਤੇ ਆਪੇ ਉਹਦੇ ਨਾਲ ਹਾਂ ਹਾਂ, ਠੀਕ ਹੈ ਜੀ।
ਹਾਂ ਹਾਂ ਹਾਂ, ਇੱਕ ਬੰਦੇ ਨੂੰ ਫੋਨ ਕਰ ਦਿਓ, ਮੈਸੇਜ ਕਰ ਦਿਓ ਤੁਸੀਂ, ਕੋਈ ਗੱਲ ਨਹੀਂ। ਕਲੱਬਾਂ ਨੂੰ, ਜਿੰਨੇ ਕਲੱਬ ਆਪਣੇ, ਕਿੰਨੇ ਕੁ ਕਲੱਬ ਇੱਥੇ, ਇੱਕ ਦੋ ਕਲੱਬ, ਜਿੰਨੇ ਕਲੱਬ ਹੈਗੇ,
ਇੱਕ ਜਨਾਬ ਰਾਤ ਦੀ ਥੋੜ੍ਹੀ ਡਿਊਟੀ ਵਧਾਈ ਜੀ।
ਕਿੰਨੇ ਬੰਦੇ ਰਾਤ ਨੂੰ ਆਪਣੇ?
ਬੰਦੇ ਦੋ ਤਿੰਨ ਕੀ ਹੈ ਜੀ ਹੁਣ।
ਕੋਈ ਗੱਲ ਕਿੰਨੇ ਬੰਦੇ ਨਾਲ ਸਰ ਜੂਗਾ?
ਹੈਲੋ,
ਆਸੇ ਪਾਸੇ ਹੋਰ ਦੋ ਉੱਧਰ ਹੋਣ, ਦੋ ਉੱਧਰ ਹੋਣ, ਪੰਜ ਸੱਤ ਬੰਦੇ ਤਾਂ ਚਾਹੀਦੇ ਜੀ।
ਚਲੋ ਚਾਰ ਪੰਜ ਬੰਦੇ ਕਰ ਦਈਏ, ਪੰਜ ਬੰਦੇ
PCR ਵਾਲੇ, ਹਾਂਜੀ।
SHO ਸਾਹਿਬ ਨੇ ਯਾਦ ਕੀਤਾ ਤੁਹਾਨੂੰ।
ਕਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੰਜ ਬੰਦੇ ਕਰ ਦਿੰਦੇ ਹਾਂ।
ਹਾਂਜੀ ਹਾਂਜੀ, ਹੋਰ ਠੀਕ ਠਾਕ ਹੈ?
ਬਾਕੀ ਚਲੋ ਮਾੜਾ ਮੋਟਾ ਤਾਂ ਐਂ ਸਾਰੇ ਕਿਤੇ ਚੱਲਦਾ ਰਹਿੰਦਾ ਹੈਗਾ,
ਹਾਂਜੀ,
ਜੀ ਜੀ
ਪਰ ਪਤਾ ਕੀ ਗੱਲ, ਉਸ ਚੀਜ਼ ਦੀ ਆਪਾਂ ਨੂੰ ਨੱਥ ਪਾਉਣੀ ਪਊ ਇਹਨਾਂ ਦੇ, ਅਤੇ ਨਹੀਂ ਤਾਂ ਦਿਨੋਂ ਦਿਨ ਵਧਣਾ ਕੰਮ, ਇਹ ਘਟਣਾ ਨਹੀਂ ਗਾ।
ਠੀਕ ਹੈ ਜੀ,
ਜੀ ਜੀ।
ਠੀਕ ਹੈ। ਕਿੰਨੇ ਵਜੇ ਟਾਈਮ ਦੇ ਦਈਏ ਜਨਾਬ ਕੱਲ੍ਹ ਦਾ?
ਤੁਸੀਂ ਟਾਈਮ ਉਹਨਾਂ ਦਾ ਕਰ ਦਿਓ, ਤੁਸੀਂ ਆਪਣਾ 11 ਕੁ ਵਜੇ ਦਾ, ਮਤਲਬ ਘੰਟੇ ਕੁ ਬਾਅਦ ਬਸ ਬੁਲਾ ਲਓ, ਘੰਟੇ ਤੱਕ, ਘੰਟੇ ਦਾ ਟਾਈਮ ਦੇ ਦਿਓ, 11 ਵਜੇ ਤੱਕ ਦਾ।
ਬਸ ਘੰਟਾ ਡੇਢ ਘੰਟੇ, ਡੇਢ ਘੰਟੇ ਤੱਕ।
ਹਾਂ, 11 ਤੋਂ ਲੈ ਕੇ 11:30 ਦੇ ਵਿੱਚ ਵਿੱਚ ਦਾ ਟਾਈਮ ਦੇ ਦਿਓ ਉਹਨਾਂ ਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਹੋਰ ਠੀਕ ਠਾਕ ਹੈ?
ਹਾਂਜੀ, ਠੀਕ ਹੈ ਜੀ, ਕਹਿ ਤਾ ਜੀ। ਕੌਣ ਆ ਗਏ?
ਸਤਿ ਸ੍ਰੀ ਅਕਾਲ ਜਨਾਬ।
ਕੀ ਗੱਲ ਹੋ ਗਈ ਤੁਹਾਨੂੰ? ਕਿਵੇਂ ਸੌਖਾ?
ਜਨਾਬ, ਇਹ ਰਾਤ ਮੈਂ ਮੋਟਰਸਾਈਕਲ ਲੈ ਕੇ ਪਿੰਡ ਨੂੰ ਜਾਈ ਜਾਂਦਾ ਸੀਗਾ ਜੀ।
ਅੱਛਾ।
ਮੇਰੇ ਪਹਿਲਾਂ ਤਾਂ ਮੇਰੇ ਮਗਰ ਬਹਿ ਗਿਆ ਜੀ ਇਹ।
ਹਾਂ।
ਚਲੋ ਫੜਾ ਇੱਕ ਮਿੰਟ, ਮੈਂ ਤੁਹਾਨੂੰ ਦੱਸਦਾ ਗੱਲ।
ਹੈਲੋ ਬਾਬੂ।
ਕੀ ਗੰਦ ਪਾਇਆ ਓਏ?
ਫੜ
ਗਲਤੀ ਹੋ ਗਈ।
ਹੈਂ, ਗਲਤੀ ਕਾਹਦੇ ਨਾਲ ਹੋ ਗਈ?
ਤੇ ਸਰ ਜੀ, ਮੈਂ ਤਾਂ ਇਹਦੇ ਨਾਲ ਮਗਰ ਆਈ ਜਾਂਦਾ ਸੀਗਾ।
ਆ ਜਾ। ਬਿਲਕੁਲ।
ਇਹਦੇ ਅੱਗੇ ਵੀ ਜਨਾਬ ਮੇਰੇ ਖਿਆਲ ਦੋ ਤਿੰਨ ਪਰਚੇ ਹੈਗੇ ਆ ਇਹਦੇ ਤੇ।
ਮੈਂ ਤਾਂ ਨਾ ਜੀ ਮਗਰ ਆਈ ਜਾਂਦਾ ਸੀ ਇਹਦੇ, ਤੇ ਇਹਦੇ ਗਲ 'ਚ ਸਾਫਾ ਪਾਈ ਖੜਾ ਸੀ।
ਅੱਛਾ।
ਆਹ ਹੀ ਇਹਦਾ, ਆਹ ਇਹ ਕਿਹਦਾ ਸਾਫਾ ਹੈ?
ਇਹਦਾ ਹੀ ਹੈ ਜੀ, ਮੈਂ ਨਾ ਜੀ ਰਾਤ ਰਸਤੇ ਜਾਈ ਜਾਂਦਾ ਸੀਗਾ ਜੀ।
ਆ ਫੜ।
ਹਾਂ।
ਇਹ ਮੈਨੂੰ ਕਹਿੰਦਾ ਜੀ ਮੈਨੂੰ ਲੈ ਚੱਲ, ਵੀ ਕਹਿੰਦਾ ਮੇਰਾ ਅਗਲਾ ਪਿੰਡ ਹੀ ਹੈ ਤੁਹਾਡੇ ਤੋਂ।
ਅੱਛਾ।
ਤੇ ਮੈਂ ਇਹਨੂੰ ਬਹਾ ਲਿਆ ਜੀ, ਤੇ ਰਸਤੇ 'ਚ ਜਾ ਕੇ ਇਹਨੇ ਮੇਰੇ ਗਲ 'ਚ ਸਾਫਾ ਪਾ ਲਿਆ ਜੀ, ਨਾਲੇ ਮੇਰਾ ਮੋਬਾਈਲ ਖੋਲਿਆ ਜੀ। ਤੇ ਹਜੇ ਤਾਂ 2 ਲੱਖ ਰੁਪਏ ਦਾ ਬੋਲਟ ਸੀਗਾ ਜੀ ਸਾਰਾ, ਉਹ ਬਚਾਤਾ। ਉੱਥੋਂ ਰਾਜੂ ਬਈ ਆ ਗਿਆ।
ਹੂੰ।
ਇਹ ਮੈਨੂੰ ਜਾਣਦੇ ਆ ਜੀ, ਇਹ ਸਾਡੇ ਵਾਕਫ ਹੈ ਜੀ, ਮੇਰੇ ਡੈਡੀ ਨੂੰ ਜਾਣਦੇ ਆ ਜੀ, ਤੇ ਮੇਰੇ ਡੈਡੀ ਪਿੰਡ ਦੇ sarpanch ਹੈ ਜੀ।
ਇਹ sarpanch ਦਾ ਮੁੰਡਾ ਹੀ ਹੈ ਇਹ।
ਅੱਛਾ।
ਹਾਂਜੀ ਹਾਂਜੀ। ਤੇ ਇਹਨਾਂ ਨੇ ਮੈਨੂੰ ਬਚਾਇਆ ਆ ਕੇ ਨਹੀਂ ਜੀ, ਸਾਰਾ ਕੁਝ ਲੈ ਗਿਆ ਸੀ, 2 ਲੱਖ ਦਾ ਬੋਲਟ ਵੀ ਲੈ ਗਿਆ ਸੀਗਾ ਜੀ, ਸਾਰਾ ਕੁਝ ਲੈ ਗਿਆ ਲੁੱਟ ਕੇ ਜੀ।
ਸ਼ਰਮ ਨਹੀਂ ਆਉਂਦੀ? ਹੱਟਾ ਕੱਟਾ ਹੈਗਾ ਇਹ।
ਹਜੇ ਤਾਂ ਮੈਂ ਆ ਗਿਆ ਜੀ, ਉੱਥੇ ਉੱਤੇ ਆ ਗਿਆ।
ਨਹੀਂ, ਪਹਿਲਾਂ ਵੀ ਇਹਦਾ ਰਿਕਾਰਡ ਰਿਕੂਡ ਖਰਾਬ ਆ।
ਹਾਂਜੀ ਹਾਂਜੀ, ਦੋ ਪਰਚੇ ਦਰਜ ਹੈ ਜੀ ਇਹਦੇ ਤੇ।
ਨਸ਼ਾ ਤੇਰਾ ਕੀਤਾ ਹੋਇਆ ਹੈ ਓਏ। ਭੈਣ ਜੋ ਤੂੰ ਸ਼ਰਮ ਹੀ ਲਾ ਰੱਖੀ ਜਾਵਾਂ।
ਆਪਣਾ ਆਹ ਮੁੱਕਾ ਸੀਗਾ
ਇਹੀ ਮੇਰੇ ਗੱਲ 'ਚ ਪਾਇਆ ਜੀ ਇਹਨੇ ਜੀ।
ਐ ਓਏ।
ਮਾਰ ਲੈ ਕਿੱਡੇ ਨੂੰ, ਲੈ ਜਾਓ ਅੰਦਰ ਇਹਨੂੰ। ਤੇ ਪਹਿਲਾਂ ਵੀ ਇਹਦੇ ਹੈਗਾ ਛੱਡੋ ਫੜ ਕੇ ਅੰਦਰ।
ਗਲਤੀ ਹੋ ਗਈ ਜਨਾਬ, ਅੱਗੇ ਤੋਂ ਨਹੀਂ ਕਰਦਾ ਜੀ, ਛੱਡ ਦੋ ਜੀ।
ਹਾਂ, ਗਲਤੀ ਹੋ ਗਈ। ਇੱਧਰ ਹਾਂ, ਇੱਧਰ ਆ।
ਚੰਗੇ ਚੰਗੇ ਭਲੇ ਬੰਦਿਆਂ ਨੂੰ ਜੇ ਫੜ ਫੜ ਕੇ ਭੈਣ ਚੋ ਰਾਹ 'ਚ ਘੇਰਦਾ ਹੈਗਾ।
ਯਾਰ, ਸ਼ਰਮ ਨਹੀਂ ਮੰਨਦੇ ਜਗ੍ਹਾ ਚਲੋ, ਪਤਾ ਨਹੀਂ ਨਾ।
ਲੈ ਕੇ ਜਾਓ ਅੰਦਰ ਇਹਨੂੰ, ਜਦੋਂ ਅੰਦਰ ਫੜ ਲੈ ਜਾਓ ਇਹਨੂੰ ਅੰਦਰ। ਚਲੋ ਫੜਾ ਦੇ।
ਕਰਦਾ ਬਾਈ, ਅੱਗੇ ਤੋਂ ਨਹੀਂ ਮਾਰਦਾ ਬਾਈ।
ਮਾਰ ਮਾਰ, ਹੋਰ ਮਾਰ ਦੇ,
ਬਾਈ, ਅੱਗੇ ਤੋਂ ਨਹੀਂ ਕਰਦਾ ਬਾਈ, ਗਲਤੀ ਹੋ ਗਈ, ਗਲਤੀ ਹੋ ਗਈ ਬਾਈ, ਬਾਈ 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 ਛੱਡ ਦੋ ਬਾਈ, ਬਾਈ ਬਾਈ, ਅੱਗੇ ਤੋਂ ਨਹੀਂ
ਮਾਰ ਪਾ, ਮੂੰਹ ਪਾ, ਮੂੰਹ ਪਾ, ਮੂੰਹ ਪਾ।
ਚੱਕ ਪੜਾ, ਚੱਕ ਪੜਾ, ਪਤਾ ਨਾ ਗੱਲ ਕਰੇਗਾ ਹੈਗਾ ਪਤਾ।
ਕਰਦਾ ਬਾਈ, ਬਾਈ ਨਹੀਂ ਕਰਦਾ ਬਾਈ।
ਲਿਆਓ ਇੱਧਰ।
ਹਾਂ ਜੀ, ਮੜਾ ਆ ਕੀਤਾ ਠੀਕ, ਮੜਾ ਪੁੱਛੋ ਇਹਨੂੰ।
ਕੋਈ ਨੀ, ਲਿਆਓ ਲਿਆਓ ਇਹਨੂੰ ਇੱਧਰ।
ਦੇਖੋ, ਦੋ ਦਿਨ ਦੀ ਗੱਲ ਹੋਰ ਵੀ ਕਈ ਕਈ ਗੱਲਾਂ ਮੰਨਿਆ ਜੀ ਇਹ।
ਇਹਨੂੰ ਦੱਸਦੇ ਆ ਗਾਂਹ ਤੋਂ ਵੀ ਕੋਈ ਜਿਵੇਂ ਰਾਹ 'ਚ ਨਾ ਕਿਵੇਂ ਲੋਕਾਂ ਨੂੰ ਘੇਰੀ ਜਾਂਦਾ, ਉਹਨੂੰ ਦੱਸਦੇ ਆ ਇਸ ਚੀਜ਼ ਦਾ।
ਹਾਂ,
ਹਲੇ ਰਾਤ ਰੱਖਣਾ ਇਹਨੂੰ, ਛੱਡਣਾ ਨਹੀਂ ਅੱਜ ਇਹਨੂੰ ਤੋਂ।
ਰਾਤ ਦੀ ਪਰਚਾ ਦੇਣਾ ਜੀ ਇਹਦੇ।
ਕਿਸੇ ਦਾ ਫੋਨ ਆ ਜੇ ਮਲਕੀਤ, ਇਹਨੂੰ ਉਹਨਾਂ ਦਾ ਰਾਤ ਤੇ ਦੀ ਇੱਥੇ ਲਵਾਉਣੀ ਲਵਾਉਣੀ ਆ, ਮੁੜ ਕੇ ਇਹਨੂੰ ਜੇਲ੍ਹ ਭੇਜਾਂਗੇ।
ਹਾਂ, ਠੀਕ ਹੈ ਜੀ, ਠੀਕ ਹੈ,
ਕਿਸੇ ਦਾ ਫੋਨ ਆ ਜੇ, ਫੋਨ ਅਟੈਂਡ ਕਰਨਾ, ਤੇ ਜੇ ਤੇਰੇ ਤੇ ਵੀ ਪ੍ਰੈਸ਼ਰ ਪਾਉਂਦਾ ਤੂੰ ਮੇਰੇ ਨਾਲ ਗੱਲ ਕਰਾ, ਠੀਕ ਹੈ?
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਗਲਤੀ ਹੋ ਗਈ ਬਾਈ, ਪਰਚਾ
ਗਲਤੀ ਹਰ ਕੀ ਹੈ ਕੀ ਬੰਦਾ ਆਏਗਾ, ਗਲਤੀ ਹੋ ਗਈ।
ਉਹ
ਹੁਣ ਅਸੀਂ ਕੀ ਕਰ
ਇੱਕ ਵਾਲੀ ਗਲਤੀ, ਕਈ ਦੀ ਗਲਤੀ।
ਪਹਿਲੀ ਵਾਰ ਗਲਤੀ ਹੋਈ ਹੈ ਤੇਰੇ ਤੋਂ?
ਹਾਂ, ਹੁਣ ਕੀ
ਬਾਈ ਬਣ ਕੇ ਮੈਂ ਅੱਗੇ
ਪਹਿਲੀ ਵਾਰ?
ਮੰਨਿਆ ਤੂੰ ਸਾਡੇ ਕੋਲੇ?
ਵੈਸੇ ਤੂੰ ਸਾਹਿਬ ਦੱਸੀ ਜਾਂਦੇ ਪਹਿਲਾਂ ਵੀ ਤੇਰੇ ਤੇ ਦੋ ਤਿੰਨ ਪਰਚੇ ਆ, ਇਹਦਾ ਮਤਲਬ ਤੇਰਾ
ਨਹੀਂ ਨਹੀਂ, ਪਹਿਲੀ ਵਾਰ ਗਲਤੀ ਕੀਤੀ ਹੈ ਤੂੰ?
ਹਾਂ,
ਗਲਤੀ ਤਾਂ ਪਹਿਲੀ ਵਾਰ ਵਾਲੀ ਹੁੰਦੀ
ਕੰਮ ਹੀ ਇਹ ਹੈ।
ਅੱਛਾ, ਮੋਤਵਾਰ ਬੰਦੇ ਜਿਹਨਾਂ ਦੇ ਪਿੱਛੇ ਤੂੰ ਪਿਆ, ਸ਼ਰਮਾ ਨਾ।
ਆ।
ਵਧੀਆ, ਇਹ ਵੀ ਵਧੀਆ ਕਰਦਾ ਮੁੰਡਾ, ਮੈਂਬਰ ਦਾ ਮੁੰਡਾ ਹੀ, ਨਾਲ ਦੇ ਪਿੰਡ ਵਾਲੇ ਦਾ ਇਹ। ਅੱਗੇ ਵੀ ਆਇਆ।
ਅੱਛਾ, ਮੈਂ ਮੈਂਬਰ ਦਾ ਮੁੰਡਾ ਇਹ ਕਮਾਲ ਹੀ ਕਰਤੀ ਯਾਰ।
ਹਾਂ, ਮੈਂਬਰ ਦਾ ਮੁੰਡਾ ਹੀ ਇਹ, ਇਹਦੇ ਗੁਆਂਢ ਦੇ ਪਿੰਡ ਦਾ ਇਹ।
ਚੰਗਾ ਤੂੰ ਆਦੇ ਮਾਂ ਪਿਓ ਨੂੰ ਉਹ ਚੜਾਈ ਜਾਂਦਾ, ਚੰਦ ਚੜਾਈ ਜਾਂਦਾ ਚੰਗੇ ਤੋਂ।
ਹਾਂ,
ਪੈਸਿਆਂ ਦੀ ਲੋੜ ਸੀ ਤਾਂ ਕਰਕੇ ਘਰੋਂ
ਮਾਂ ਪਿਓ ਨੂੰ ਕੀ ਆਸਾਂ ਹੁੰਦੀਆਂ ਇਸ ਨੂੰ ਪਤਾ ਹੈ?
ਜੇ ਪੈਸਿਆਂ ਦੀ ਲੋੜ ਸੀਗੀ ਤੇ ਫਿਰ ਕੋਈ ਲੁੱਟ ਲੁੱਟ ਖਾ ਕਰੇਗਾ?
ਘਰੋਂ ਮੈਨੂੰ ਪਤਾ ਨਹੀਂ ਸੀਗਾ ਜੀ ਇਹਨਾਂ ਬਾਰੇ, ਤਾਂ ਕਰਕੇ
ਅੱਛਾ, ਜੇ ਮਾਤਾ ਇਹ ਵੀ ਹੋ ਇਹਨਾਂ ਬਾਰੇ ਪਤਾ ਨਹੀਂ ਸੀ ਵੀ sarpanch ਦਾ ਮੁੰਡਾ ਹੈ, ਤੇ ਜੇ ਕੋਈ ਹੋਰ ਹੁੰਦਾ ਤੇ ਫਿਰ?
ਨਹੀਂ ਪਤਾ, ਜਦੋਂ ਪਤਾ ਸੀ ਤੈਨੂੰ, ਨਹੀਂ ਪਤਾ ਸੀਗਾ ਨਾਲੇ।
ਫਿਰ ਲੈ ਕੇ ਲੁੱਟ ਗਏ ਜੀ ਸਾਨੂੰ।
ਲੈ ਗਿਆ ਸੀਗਾ, ਲੁੱਟ ਗਿਆ।
ਹਾਂ,
ਮੈਂ ਹੀ ਲੁੱਟਿਆ ਗਿਆ ਸੀਗਾ ਜੀ
ਹਜੇ
ਨਹੀਂ, ਇਹਦੇ ਨਾਲ ਹੋਰ ਵੀ ਸੀ
ਬਾਈ ਨਾਮ ਦਾ।
ਇਹਦਾ ਜੀ ਮੈਂ
ਕੋਈ ਬੰਦਾ ਕਿ ਇਕੱਲਾ ਹੀ ਸੀਗਾ ਇਹ?
ਤਾਂ ਮੁੰਸ਼ੀ ਇਹ
ਭਾਜੀ ਵੀ ਦੋ ਜਣੇ
ਇਹ ਇਕੱਲਾ ਸੀਗਾ ਜੀ।
ਕਰ ਲਈ ਇਹਦੀ ਜਾਮਾ ਤਰਾਸੀ ਕਰ ਪੈਂਟ ਉੱਪਰ ਤੇ ਪਿੱਛੇ ਆ ਕੇ ਹੋਰ ਜੀ ਜੀ ਵੇਖੇ ਦੀ ਕੀ ਕੋਸ ਇਹਦੇ ਕੋਲੇ।
ਦੋ ਜਣੇ ਹੋਰ ਸੀਗੇ, ਦੋ ਜਣੇ ਹੋਰ ਸੀਗੇ, ਬਸ ਕੱਲਾ ਮੋਬਾਈਲ ਹੀ ਹੈ।
ਚੈੱਕ ਕਰੋ ਇਹਦੇ ਨਾਲ ਕੋਈ ਇਹਨੇ ਕੋਈ ਇਹਦੇ ਕੋਲ ਹੋਰ ਤਾਂ ਨਹੀਂ ਵੇਖੋ ਕਿ ਇਹਦੀ ਕੋਈ
ਨਹੀਂ ਨਹੀਂ, ਮੋਬਾਈਲ ਹੀ ਹੈ ਜੀ
ਵੇਖ
ਚੈਨੀ ਚੂਨੀ ਕੋਈ ਸਮਾਨ ਸਮੂਨ ਦੇਖੋ ਇਹਦੇ ਕੋਲੇ।
ਕੱਲਾ।
ਆ ਪੈਰ ਨੂੰ
ਇਹ ਮੋਬਾਈਲ ਵੀ ਆਪਦਾ ਕਿ ਕਿਸੇ ਦਾ ਹੈ?
ਇਹ ਵੀ ਲੁੱਟ ਖੋਹੀ ਕੀਤਾ ਨਾ ਮੋਬਾਈਲ, ਇਹਨੂੰ
ਕਿ ਖੋਇਆ ਹੋਇਆ।
ਇਹ ਤਾਂ ਇਹਦਾ ਹੀ ਹੈ।
ਰੱਖੋ, ਇਹਨੂੰ ਤੁਸੀਂ ਰੱਖੋ ਮੋਬਾਈਲ ਇਹਨੂੰ। ਇਹ ਵੀ ਵੇਖਦੇ ਹਾਂ ਕੀ ਤਾਂ ਤਫਤੀਸ਼ ਕਰਦੇ ਆਪਾਂ ਇਹਦੀ, ਤੇ ਇਹਨੂੰ ਭਾਊ ਹਵਾਲਾ ਚ ਭਾਊ ਨੂੰ ਲਿਆ ਕੇ ਇਹਨੂੰ
ਚੱਲ
ਇਹ ਤਾਂ ਜੀ ਸਰ ਮੈਂ ਨਾ ਆਉਂਦਾ ਤੇ ਇਹਨੇ ਤਾਂ ਲੁੱਟ ਲਿਆ ਸੀ ਇਹਨੂੰ।
ਇਹਦੀ ਜਿਹੜੀ ਬਣਦੀ ਕਾਰਵਾਈ ਹੈ ਤੇ ਆਪਣਾ ਮਲਕੀਤ ਬਣਦੀ ਕਾਰਵਾਈ ਪਾਓ ਇਹਦੇ ਤੇ।
ਠੀਕ ਹੈ, ਠੀਕ ਹੈ, ਠੀਕ ਹੈ। ਪਾਚਾ ਸਖਤ ਦੇਵਾਂਗੇ ਪੂਰਾ।
ਹਾਂ, ਇਹਨੂੰ ਨਿਕਲਣਾ ਨਹੀਂ ਚਾਹੀਦਾ ਬੰਦਾ ਮੁੜ ਕੇ।
ਹਾਂਜੀ ਹਾਂਜੀ ਹਾਂਜੀ, ਚੱਲ।
ਜਨਾਬ ਮੈਂ ਰਸਤੇ 'ਚੋਂ ਆ ਰਿਹਾ ਸੀਗਾ ਤੇ ਇਹ ਇਕੱਲਾ ਹੀ ਖੜਾ ਸੀਗਾ ਜੀ।
ਹੂੰ। ਅੱਛਾ।
ਮੈਨੂੰ ਕਹਿੰਦਾ ਬਾਈ ਜੀ ਤੁਸੀਂ ਮੈਨੂੰ ਲੈ ਚਲੋ ਨਾਲ, ਮੈਨੂੰ ਕਿਸੇ ਨੇ ਚੜਾਇਆ ਨਹੀਂਗਾ ਤੇ ਮੈਂ ਬਾਹਲੀ ਦੂਰੋਂ ਤੁਰਿਆ ਆਉਣਾ ਜੀ।
ਹਾਂ।
ਕਹਿੰਦਾ ਮੈਂ ਤੁਹਾਡੇ ਨਾਲ ਦੇ ਪਿੰਡ ਦਾ ਹੀ ਹਾਂ ਜੀ।
ਅੱਛਾ। ਅੱਛਾ।
ਤੇ ਮੈਂ ਚਲੋ ਤਰਸ ਖਾ ਕੇ ਚੜਾ ਲਿਆ ਜੀ। ਤੇ ਥੋੜ੍ਹੀ ਜਿਹੀ ਦੂਰ ਜਾ ਕੇ ਤੇ ਇਹਨਾਂ ਨੇ ਜਨਾਬ ਮੇਰੇ ਗਲ 'ਚ ਸਾਫਾ ਪਾ ਲਿਆ ਜੀ।
ਹੂੰ।
ਸਾਫਾ ਪਾ ਕੇ ਮੈਨੂੰ ਕਹਿੰਦਾ ਕੱਢ ਦੇ ਜਿਹੜਾ ਕੁਛ ਹੈਗਾ ਤੁਹਾਡੇ ਕੋਲੇ।
ਅੱਛਾ।
ਮੇਰੇ ਕੋਲੇ ਸਰ ਮੋਬਾਈਲ ਹੀ ਸੀ ਇਕੱਲਾ ਜੀ, ਮੋਬਾਈਲ ਵੀ ਲੈ ਲਿਆ ਨੇ। ਹਜੇ ਤਾਂ ਮੇਰਾ 2 ਲੱਖ ਰੁਪਏ ਦਾ ਬੋਲਟ ਸੀਗਾ ਜੀ, ਉਹ ਨਹੀਂ ਵਾਹਵਾ ਖੋਲ੍ਹਿਆ ਨੇ। ਉਦੋਂ ਨੂੰ ਬਾਈ ਰਾਜੂ ਆ ਗਏ, ਜੇ ਨਾ ਆਉਂਦੇ ਤੇ ਬਾਈ ਲੁੱਟ ਕੇ ਲੈ ਗਏ ਸਾਨੂੰ ਤਾਂ।
ਉਹ ਤੇਰੀ ਇਹਨਾਂ ਕਰਕੇ ਬਚਤ ਰਹਿ ਗਈ, ਨਹੀਂ ਇਕੱਲੇ ਨੂੰ ਤਾਂ ਤੈਨੂੰ ਲੈ ਜਾਣਾ ਸੀ ਇਹਨੇ ਲੁੱਟ ਕੇ।
ਹਾਂਜੀ ਹਾਂਜੀ, ਨਾ ਹਾਂ ਜਨਾਬ ਮੈਨੂੰ ਵੀ ਦਵਾਲ ਸੀ।
ਬਾਕੀ ਇਹੋ ਜਿਹੇ ਲੋਕ ਇਕੱਲੇ ਨਹੀਂ ਹੁੰਦੇਗੇ। ਇਹਨੇ ਇੱਕ ਵਾਰੀ ਤੁਹਾਨੂੰ ਇਕੱਲੇ ਨੂੰ ਹੱਥ ਦੇ ਕੇ ਰੋਕਿਆ ਹੋਣਾ, ਆਸੇ-ਪਾਸੇ ਬੰਦੇ ਹੋਰ ਹੋਣਗੇ ਇਹਨਾਂ ਦੇ।
ਬਿਲਕੁਲ ਜੀ। ਹਾਂਜੀ ਹਾਂਜੀ,
ਉਹ ਜਦੋਂ ਵੇਖ ਲਿਆ ਵੀ ਤੁਸੀਂ ਦੋ ਚਾਰ ਬੰਦੇ ਇਕੱਠੇ ਹੋ ਗਏ, ਉਹ ਪਾਸੇ ਹੋ ਗਏ, ਹੁਣ ਭੱਜ ਗਏ ਹੋਣਗੇ।
ਹਾਂ ਹੋ ਸਕਦਾ ਜੀ ਪਾਸੇ ਆਸੇ ਇਹਨਾਂ ਨੇ ਬੰਦੇ ਖੜਾਏ ਹੋਣ।
ਹਾਂ, ਇਹਦਾ ਪੂਰਾ ਗਰੋਹ ਹੀ ਬਣਿਆ ਹੋਇਆ ਇਹਨਾਂ ਦਾ।
ਹੈਗਾ ਜੀ ਜਨਾਬ, ਗਰੋਹ ਹੈਗਾ ਇਹਨਾਂ
ਪੂਰਾ ਗਰੋਹ ਹੋਊਗਾ ਇਹਨਾਂ ਦਾ,
ਐ ਹਾਂ, ਐ ਨਹੀਂ ਕੋਈ ਗੱਲ।
ਦਾ, ਤਿੰਨ
ਕੱਲਾ
ਹਾਂ
ਚਾਰ ਬੰਦੇ ਦੱਸਦੇ ਆ।
ਕੱਲਾ ਬੰਦਾ ਨਹੀਂ ਹੋਊਗਾ, ਇਹਦੇ ਨਾਲ ਦੋ ਚਾਰ ਜਣੇ ਲਾਜ਼ਮੀ। ਪਰ ਉਹੀ ਗੱਲ ਵੀ ਜਦੋਂ ਤੂੰ ਉਹਨਾਂ ਨੇ ਵੇਖ ਲਿਆ ਵੀ ਬੰਦੇ ਵੱਧ ਇੱਧਰ ਇਕੱਠੇ ਹੋ ਗਏ, ਉਹ ਭੱਜ ਗਏ, ਪਹਿਲੇ ਆਸੇ-ਪਾਸੇ ਹੋ ਗਏ।
ਸਰ ਪਤਾ ਗੱਲ ਕੀ ਜੀ, ਅੱਜ ਤੱਕ ਤਾਂ ਕੋਈ ਇਹੋ ਜਿਹੀ ਵਾਰਦਾਤ ਹੋਈ ਨਹੀਂ ਜੀ।
ਨਹੀਂ, ਹੁਣ ਤੁਸੀਂ ਬਹੁਤ ਵਧੀਆ ਕੰਮ ਕੀਤਾ। ਪਹਿਲੀ ਗੱਲ ਤਾਂ ਤੁਸੀਂ ਜਿਹੜਾ ਆਪ ਬੰਦੇ ਨੂੰ ਕਾਬੂ ਕੀਤਾ, ਤੇ ਹੁਣ ਉਦੋਂ ਵਾਲਾ ਕੰਮ ਸਾਡਾ, ਤੁਸੀਂ ਬੇਚਿੰਤ ਰਹੋ।
ਹਾਂਜੀ
ਮੈਂ ਅੱਜ ਪਹਿਲਾਂ ਤਾਂ ਨਹੀਂ ਮੈਂ ਜੁਆਇਨਿੰਗ ਕੀਤਾ ਆ ਕੇ, ਤੇ ਮੈਂ ਹੁਣ ਸਰ ਪਹਿਲਾਂ ਮਲਕੀਤ ਤੇ ਦੰਦਰ ਕੋਲ ਇਹੀ ਗੱਲ ਕੀਤੀ ਆ ਵੀ ਆਪਾਂ ਆਪਣੇ ਇਲਾਕੇ ਦੇ ਵਿੱਚ ਕੋਈ ਇਹੋ ਜਿਹਾ ਰਹਿਣ ਨਹੀਂ ਦੇਣਾ ਗਾ ਕੰਮ, ਵੀ ਜਿਹੜੇ ਲੁੱਟਾਂ ਖੋਹ ਵਾਲੇ ਆ, ਕੋਈ ਚੋਰੀ ਡਾਕੇ ਵਾਲੇ ਆ, ਵੀ ਜਿੱਥੇ ਤੁਹਾਨੂੰ ਪਤਾ ਲੱਗਦਾ ਉਹ ਤੁਸੀਂ ਪਹਿਲੇ, ਅਸੀਂ ਹਾਲੇ ਗੱਲ ਹੀ ਕਰੀ ਜਾਂਦੇ ਆ, ਤੁਸੀਂ ਫੜ ਕੇ ਲੈ ਜਾਓ ਥਾਣੇ।
ਠੀਕ ਹੈ ਸਰ ਮੇਰੇ ਨਾ, ਹਾਂਜੀ ਸਰ ਮੈਂ ਤਾਂ ਬਹੁਤ ਘਬਰਾ ਗਿਆ ਸੀਗਾ ਜੀ ਬਾਈ ਰਾਜੂ ਨੰਦ ਦਾ, ਕਿਉਂਕਿ ਮੇਰੇ ਫਾਦਰ ਸਾਹਿਬ sarpanch ਸੀਗੇ ਜੀ।
ਨਹੀਂ, ਇਹਨੇ ਤੁਹਾਨੂੰ ਮਤਲਬ ਕੋਈ ਇਹਦੇ ਕੋਲ ਕੋਈ ਹਥਿਆਰ ਹਥੂਰ ਤਾਂ ਨਹੀਂ ਸੀਗਾ ਕੁਛ ਇਹਨੇ ਜਦੋਂ ਤੁਹਾਨੂੰ
ਨਹੀਂ ਇਹ ਸਾਫਾ ਜਿਹਾ ਸੀਗਾ ਚੋਰੀ ਪਾ ਲਿਆ ਜੀ, ਬਾਕੀ ਮੈਂ ਤਲਾਸ਼ੀ ਨਹੀਂ ਲਈ ਆਈ ਇਹਦੀ ਕੀ ਹਥਿਆਰ ਸੀ ਇਹਦੇ ਵਿੱਚ।
ਹਾਂ, ਕੋਈ ਇਹਦੇ ਕੋਲ ਹਥਿਆਰ ਹਥੂਰ ਵੀ ਹੋ ਸਕਦਾ ਹੈਗਾ, ਕੋਈ ਗੱਲ ਨਹੀਂ।
ਹੋ ਸਕਦਾ ਜੀ ਆਸੇ ਪਾਸੇ ਨੇ ਬੰਦੇ ਖੜਾਏ ਹੋਣ ਹਥਿਆਰ ਵਾਲੇ, ਵੀ ਜੇ ਸਾਫੇ ਨਾਲ ਕਾਬੂ ਨਾ ਆਇਆ ਤਾਂ ਆਪਾਂ ਹਥਿਆਰ ਕੱਢ ਕੇ ਡਰਾ ਲਾਂਗੇ ਇਹਨੂੰ ਯਾਰ।
ਹਾਂ, ਬਸ ਕਿਆ ਬਾਤ ਆ। ਬਸ ਹੁਣ ਤੁਸੀਂ ਇੱਕ ਕੰਮ ਤਾਂ ਬਹੁਤ ਵਧੀਆ ਕੀਤਾ ਜਿਹੜਾ ਤੁਸੀਂ ਇਹਨੂੰ ਆਪ ਕਾਬੂ ਕਰ ਲਿਆ।
ਹਾਂਜੀ ਹਾਂਜੀ
ਉਦੋਂ ਮੁੜ ਕੇ ਹੁਣ ਸਾਡਾ ਕੰਮ ਰਹਿ ਗਿਆ, ਨਿਕਲ ਨਹੀਂ ਦਿੰਦੇ, ਤੁਸੀਂ ਬੇਫਿਕਰ ਰਹੋ ਤੁਸੀਂ ਇਹਨੂੰ।
ਠੀਕ ਹੈ ਸਰ।
ਹਾਂਜੀ ਸਰ, ਜੇ ਮੈਂ ਨਾ ਮਗਰ ਆਉਂਦਾ ਤੇ ਇਹਨੇ ਤਾਂ ਲੈ ਗਿਆ ਹੀ ਲੁੱਟ ਕੇ ਸਾਰਾ ਕੁਝ। ਇੱਕ ਸਰ ਜੀ ਬੇਨਤੀ ਹੋਰ ਆ, ਉੱਥੇ ਉਹ ਜਿਹੜਾ ਸੂਏ ਵਾਲਾ ਰਾਹ, ਉਹਦੇ ਤੇ ਨਾਕਾ ਜ਼ਰੂਰ ਲਾਓ ਜੀ, ਉਹ ਉੱਥੇ ਨਾਕਾ ਨੁਕਾ ਜਿਹਾ
ਹਾਂਜੀ ਹਾਂਜੀ, ਹੁਕਮ ਕਰੋ। ਹਾਂਜੀ। ਨਹੀਂ, ਨਾਕਾ ਵੀ ਅੱਜ ਸਾਡੀ ਗੱਲ ਵੀ ਚੱਲ ਰਹੀ ਆ, ਜਿਹੜੇ
ਉੱਥੇ ਗਸ਼ਤ ਵਧਾਓ ਜੀ।
ਥੋੜ੍ਹੀ ਜਿਹੀ ਗਸ਼ਤ ਵਧਾਓ ਜੀ।
ਗਸਤ ਦੇ ਬੰਦੇ, ਸਾਡੀ ਉਹੀ ਗੱਲ ਪਹਿਲਾਂ ਹੁਣ ਸਾਡੀ ਇਹੀ ਗੱਲ ਹੀ ਹੋਈ ਆ ਵੀ ਕੋਈ ਗੱਲ ਨਹੀਂ, ਮੁੰਡੇ ਘੱਟ ਸੀਗੇ ਗਸਤ ਤੇ, ਆਪਾਂ ਦੋ ਤਿੰਨ ਬੰਦੇ ਉਧਰਲੇ ਪਾਸੇ ਹੋਰ ਐਡ ਕਰ ਦਿੰਦੇ ਆ, ਕਿਉਂਕਿ ਦੇਖੋ ਮਤਲਬ ਤੁਹਾਨੂੰ ਪਤਾ ਵੀ ਥਾਣੇ ਦੇ ਵਿੱਚ ਕਿੰਨੇ ਕੁ ਮੁਲਾਜ਼ਮ ਆ, ਉਸ ਹਿਸਾਬ ਨਾਲ ਸਾਰੇ ਕਿਤੇ ਡਿਵਾਈਡੇਸ਼ਨ ਕੀਤੇ ਹੁੰਦੇ ਆ।
ਠੀਕ ਹੈ ਜੀ।
ਪਰ ਕੋਈ ਗੱਲ ਨਹੀਂ, ਆਪਾਂ ਦੋ ਤਿੰਨ ਬੰਦੇ ਹੋਰ ਵਧਾ ਦਿੰਦੇ ਆ। ਜਿਹੜੇ ਜਿਹੜੇ ਏਰੀਆ ਦੇ ਵਿੱਚ ਆਪਾਂ ਨੂੰ ਲੱਗਦਾ ਨਾ ਵੀ ਆਹ ਏਰੀਆ ਦੇ ਵਿੱਚ ਖੜ੍ਹ ਕੇ ਸੁੰਨਸਾਨ ਥਾਵਾਂ ਦੇ ਵਿੱਚ
ਠੀਕ ਹਾਂਜੀ।
ਹਾਂਜੀ ਹਾਂਜੀ
ਲੁੱਟਾਂ ਖੋਹਾਂ ਕਰਦੇ ਆ, ਇਹ ਵੀ ਜਾਂ ਹੋਰ ਵੀ ਬਥੇਰੇ ਹੋਣਗੇ, ਵੀ ਇਹ ਨਹੀਂ ਹੈਗਾ ਵੀ ਇਕੱਲਾ ਹੋਣਾ ਇਹ, ਤੇ ਉਹ ਥਾਵਾਂ ਤੇ ਆਪਾਂ ਕੋਈ ਗੱਲ ਨਹੀਂ, ਆਪਾਂ ਪਰਮਾਨੈਂਟ ਹੀ ਉੱਥੇ ਨਾਕਾ ਲਾਈਏ ਤੇ ਚਾਹੇ ਬੰਦੇ ਆਪਾਂ ਸਿਵਲ 'ਚ ਖੜਾ ਦਈਏ ਬੰਦੇ ਆਪਣੇ।
ਜਨਾਬ, ਪੀਸੀਆਰ ਵਾਲਿਆਂ ਦੀ ਡਿਊਟੀ ਲਾਓ ਬਾਅਦ ਕੇ ਰਾਹ ਸੁਣਨਾ ਉੱਥੇ ਅੱਗੇ ਵੀ ਬਹੁਤ ਸ਼ਿਕਾਇਤਾਂ ਆਈਆਂ ਅੱਗੇ ਵੀ। ਹਾਂ
ਨਹੀਂ ਨਹੀਂ ਨਹੀਂ।
ਸਰ ਸ਼ਹਿਰ ਤੋਂ ਪਿੰਡਾਂ ਨੂੰ ਰਸਤੇ ਜਾਂਦੇ ਨੇ ਜੀ,
ਹਾਂ,
ਹਾਂ ਹਾਂ,
ਲਿੰਕ ਰੋਡ ਜਿਹੜੇ ਪਿੰਡਾਂ ਨੂੰ ਜਾਂਦੇ ਆ ਉਹ ਕਾਫੀ ਸੁੰਨੇ ਹੁੰਦੇ ਜੀ, ਉੱਥੇ ਤੁਸੀਂ PCR ਵਧਾਓ ਜੀ।
ਨਹੀਂ, ਫਿਰ ਇਹੀ ਕਰਨਾ ਪਊਗਾ ਨਾ।
ਹਾਂ, ਇਹਨਾਂ ਰਾਵਾਂ ਤੇ ਜ਼ਰੂਰੀ ਹੈ ਜੀ।
ਬਾਕੀ ਦੇਖੋ ਪਤਾ ਕੀ ਗੱਲ ਹੈ ਜੀ, ਅਸੀਂ ਮੁਲਾਜ਼ਮ ਜਿੰਨੇ ਹੋ ਸਕਦਾ ਅਸੀਂ ਕੋਈ ਗੱਲ ਨਹੀਂ ਵਧਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ।
ਬਾਕੀ ਥੋੜ੍ਹੀ ਸੇਫਟੀ ਆਪਣੀ, ਜਿਵੇਂ ਹੁਣ ਤੁਸੀਂ ਅੱਜ ਕੰਮ ਕੀਤਾ, ਆਪਦੀ ਸੇਫਟੀ ਆਪਦੇ ਹੱਥ ਵੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਇਹੋ ਜਿਹੇ ਲੋਕਾਂ ਨੂੰ ਲਿਫਟ ਦੇਣ ਤੋਂ ਤੁਸੀਂ ਪਰਹੇਜ਼ ਕਰੋ। ਮੈਂ ਤੁਹਾਨੂੰ ਵੀ ਸਾਡੀ ਰਾਏ ਇਹੀ ਹੋਊਗੀ, ਮੰਨ ਕੇ ਚੱਲੋ ਇਹ ਤਾਂ ਤੁਹਾਡੇ ਤੋਂ ਇਹਨੇ ਲੁੱਟ ਖੋਹ ਕੀਤੀ ਆ, ਬਾਈ ਚਾਂਸ ਇਹਦੇ ਬੰਦੇ ਦੇ ਕੋਲੇ ਕੋਈ ਨਾ ਕੋਈ ਇਹਦੇ ਕੋਲ ਸਮਾਨ ਹੁੰਦਾ, ਕੋਈ ਨਸ਼ਾ ਹੁੰਦਾ, ਚੱਡੇ ਨਹੀਂ, ਅਸਲਾ ਨਹੀਂ, ਨਹੀਂ ਨਹੀਂ ਨਹੀਂ, ਅਸਲਾ ਨੂੰ ਛੱਡ ਦਿਓ ਤੁਸੀਂ, ਬਾਈ ਚਾਂਸ ਇਹਦੇ ਕੋਲੇ ਕੋਈ, ਉਹਦੇ ਕੋਲੇ ਕੋਈ ਚਿੱਟਾ ਜਾਂ ਕੋਈ ਹੋਰ ਚੀਜ਼, ਕੋਈ ਅਫੀਮ ਭੁੱਕੀ ਵਗੈਰਾ ਇਹਦੇ ਕੋਲ ਹੁੰਦੀ, ਠੀਕ ਹੈ ਜੀ।
ਬਿਲਕੁਲ। ਹਥਿਆਰ ਹੁੰਦਾ ਜਾਂ ਅਸਲਾ ਹੀ ਹੁੰਦਾ ਜੀ। ਬਿਲਕੁਲ ਬਿਲਕੁਲ ਜੀ, ਹਾਂ, ਆਪਣੇ ਮੈਡੀਸਨ ਦੇ ਬਾਅਦ ਬਹਿ ਗਏ ਸੀ।
ਉਦੋਂ ਬਾਅਦ ਜੇ ਮੰਨ ਕੇ ਚਲੋ ਤੁਸੀਂ ਇਹਨੂੰ ਬਿਠਾ ਲਿਆ ਸੀਗਾ, ਬਰਾਬਰ ਦੇ ਗੁਨੇਗਾਰ ਤੁਸੀਂ ਬਣ ਗਏ ਸੀਗੇ ਤੇ ਬਰਾਬਰ ਦਾ ਪਰਚਾ ਤੁਹਾਡੇ ਦਾ ਕੱਟਿਆ ਜਾਣਾ ਸੀਗਾ ਵੀ ਨਾਲੇ ਤੁਸੀਂ ਨਜਾਇਜ਼ ਫਸ ਜਾਣੇ ਸੀਗੇ।
ਬਿਲਕੁਲ। ਹਾਂਜੀ ਹਾਂਜੀ ਹਾਂਜੀ। ਸਹੀ ਗੱਲ, ਨਾਲੇ ਵਹੀਕਲ ਮੇਰਾ ਅੰਦਰ ਜਾਂਦਾ ਜੀ, ਨਾਲੇ ਮੈਨੂੰ ਅੰਦਰ ਜਾਣਾ। ਬਿਲਕੁਲ
ਇਹ ਚੀਜ਼ ਦੇਖੋ ਤੁਸੀਂ, ਇਹ ਚਲੋ ਪਰਮਾਤਮਾ ਨੇ ਐ ਲਾ ਲਓ ਵੀ ਇਹ ਚਾਨਣਾ ਹੀ ਤੁਹਾਨੂੰ ਪਾਇਆ ਗਾ ਵੀ ਗਾਂਹ ਤੋਂ ਪਰਹੇਜ਼ ਰੱਖੋ।
ਬਿਲਕੁਲ।
ਸਭ ਨੂੰ ਬੇਨਤੀ ਹੈ ਮੇਰੀ, ਇਕੱਲੇ ਤੁਹਾਨੂੰ ਨਹੀਂ, ਵੀ ਜਿਹੜਾ ਰਸਤੇ ਦੇ ਵਿੱਚ ਆਪਾਂ ਕਿਸੇ ਵੀ ਬੰਦੇ ਨੂੰ, ਜੇ ਕੋਈ ਜਾਣ ਪਛਾਣ ਦਾ ਬੰਦਾ, ਚਲੋ ਕੋਈ ਮਜਬੂਰ ਆ ਬੰਦਾ, ਉਹ ਗੱਲ ਵੱਖਰੀ ਆ, ਪਰ ਹਰੇਕ ਬੰਦੇ ਨੂੰ ਆਪਾਂ ਲਿਫਟ ਨਾ ਦਿਓ ਰਾਹ ਨਾ, ਅਣਪਛਾਤੇ ਨੂੰ ਜਮਾਂ ਹੀ ਨਾ ਦਿਓ।
ਹਾਂਜੀ ਹਾਂਜੀ। ਵੀ ਅਣਪਛਾਤੇ ਬੰਦੇ ਨੂੰ ਨਾ ਪਾਓ।
ਗੱਲ ਥੋੜੀ ਸਹੀ ਹੈ ਵੀ ਕਈ ਵਾਰ ਮਜਬੂਰ ਬੰਦਾ ਹੀ ਖੜਾ ਹੁੰਦਾ ਸੀ ਰਸਤੇ 'ਚ, ਉਹ ਹੱਥ ਦਿੰਦਾ ਵਿਚਾਰਾ, ਤੇ ਇਹਨਾਂ ਦੇ ਕਰਕੇ ਉਹਨਾਂ ਨੂੰ ਆਪੋ ਕੇ ਬਿਠਾਉਂਦਾ।
ਬਿਲਕੁਲ ਠੀਕ।
ਤੇ ਹੁਣ ਇਹਨਾਂ ਨੂੰ ਉਹ
ਅੱਗੇ ਭੈਣ ਭਾਈ ਸੜਕ ਤੇ ਬਹਿ ਕੇ ਜਾ ਵੜਦਾ, ਕੋਈ ਰਿਸ਼ਤੇਦਾਰ ਹੁੰਦਾ ਸੀਗਾ ਤਾਂ ਹੀ ਜਾ ਵੜਦਾ ਸੀਗਾ।
ਇਹੀ ਗੱਲ ਆ ਸੀ।
ਹੁਣ ਇਹਨਾਂ ਕਮੀਨਿਆਂ ਨੇ ਇਹਨਾਂ ਗੰਦ ਪਾਇਆ ਵਾ, ਤੁਸੀਂ ਪੁੱਛੋ ਨਾ ਤੁਸੀਂ ਹੈਂ।
ਇਹਨਾਂ ਕਰਕੇ ਕੋਈ ਸਹੀ ਬੰਦੇ ਨੂੰ ਨਹੀਂ ਬਿਠਾਉਂਦਾ।
ਇਹਦੇ ਮਾਂ ਪਿਓ ਵੀ ਤੜਫਦੇ ਇਹਨਾਂ ਦੇ।
ਕਈ ਵਾਰੀ ਹੁਣ ਕੋਈ ਰਸਤੇ ਦੇ ਵਿੱਚ ਕੋਈ, ਚਲੋ ਆਪਾਂ ਕਹਿੰਦੇ ਬਜ਼ੁਰਗ, ਕੋਈ ਬਿਮਾਰ ਠਮਾਰ ਬੰਦਾ, ਕੋਈ ਰਾਹ 'ਚ ਬੰਦੇ ਤੋਂ ਨਹੀਂ ਤੁਰਿਆ ਜਾਂਦਾ, ਕੋਈ ਗੋਡਿਆਂ ਤੋਂ ਮਜਬੂਰ ਹੁੰਦਾ, ਚਲੋ ਬੰਦਾ ਹੱਥ ਦੇ ਕੇ ਉਹ ਫਿਰ ਜਦੋਂ ਇਹੋ ਜਿਹੇ ਲੋਕ ਕੰਮ ਕਰਦੇ ਆ, ਉਹ ਬੰਦਿਆਂ ਨੂੰ ਵੀ ਲੋਕ ਅਗਲਾ ਸੇਵਾ ਕਰਨ ਤੋਂ ਡਰਦਾ, ਅਗਲਾ ਕਹਿੰਦਾ ਪਤਾ ਨਹੀਂ ਯਾਰ ਵੀ ਕਿਤੇ ਬੰਦਾ ਕਿਹੋ ਜਿਹਾ, ਕੀ ਪਤਾ ਇਹਦੇ ਕੋਲ ਕੀ ਆ।
ਬਿਲਕੁਲ ਜੀ, ਬਿਲਕੁਲ।
ਬਾਕੀ ਅੱਜ ਕੱਲ੍ਹ ਸਮਾਂ ਨਹੀਂ ਹੈਗਾ ਜੀ, sarpanch ਸਾਹਿਬ ਮੇਰੀ ਗੱਲ ਸੁਣੋ, ਸਮਾਂ ਨਹੀਂ ਹੈਗਾ ਅੱਜ ਕੱਲ੍ਹ ਕਿਸੇ ਨੂੰ ਵੀ ਲੁੱਟਣ ਦੇਣ ਦਾ, ਚਾਹੇ ਉਹ ਚੰਗਾ ਚਾਹੇ ਉਹ ਮਾੜਾ, ਆਪਾਂ ਨੂੰ ਉਹ ਚੀਜ਼ ਦਾ ਕੀ ਪਤਾ ਗਾ।
ਠੀਕ ਹੈ ਜੀ। ਨਹੀਂ, ਮੇਰੇ ਨਾਲ ਤਾਂ ਪਹਿਲੀ ਵਾਰ ਸਰ, ਪਹਿਲੀ ਵਾਰ ਵਾਰਦਾਤ ਹੋਈ ਹੈ ਜੀ।
ਦੇਖੋ ਪਤਾ ਕੀ ਗੱਲ ਆ, ਸਾਡੇ ਕੋਲ ਤਾਂ ਮੰਨ ਕੇ ਚੱਲੋ, ਮੰਨ ਲਓ ਤੁਸੀਂ ਉਹਨੂੰ ਨਾਲ ਬਿਠਾ ਲਿਆ, ਉਹਦੇ ਕੋਲ ਕੋਈ ਮਾਲ ਪੱਤਾ ਸੀਗਾ, ਕਿਤੇ ਰਾਹ 'ਚ ਤੁਹਾਨੂੰ ਕੋਈ ਮੁਲਾਜ਼ਮ ਜਾਂ ਕਿਸੇ ਨੇ ਉਹਦੇ ਮਗਰ ਹੀ ਕੋਈ ਪੁਲਿਸ ਲੱਗੀ ਹੁੰਦੀ ਵੀ ਇਹਨੂੰ ਕੋਲ ਪਤਾ ਹੁੰਦਾ ਵੀ ਇਹਦੇ ਕੋਲ ਸਮਾਨ ਆ, ਵੀ ਇਹ ਗਾਂਹ ਲੈਣ ਚੱਲਿਆ ਜਾਂ ਦੇਣ ਚੱਲਿਆ ਕਿਸੇ ਨੂੰ, ਉਹਦੇ ਫਿਰ ਬਰਾਬਰ ਦੇ ਗੁਨੇਗਾਰ ਤੁਸੀਂ ਬਣ ਗਏ ਸੀਗੇ।
ਬਿਲਕੁਲ ਜੀ।
ਤੇ ਸਜ਼ਾਵਾਂ ਕਿੱਡੀਆਂ ਵੱਡੀਆਂ ਇਹਦੇ ਵਿੱਚ, ਡਰੱਗ ਦੇ ਵਿੱਚ ਜੇ ਬੰਦਾ ਫੜਿਆ ਜਾਂਦਾ ਕਿੱਡੀ ਵੱਡੀ ਸਜ਼ਾ, ਕੋਈ ਇਹ ਤਾਂ ਹੈ ਨਹੀਂ ਕੋਈ ਬੰਦਾ 5-10 ਦਿਨ 'ਚ ਬਾਹਰ ਆ ਜਾਊਗਾ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ ਜੀ, ਪਾਪਾ ਜੀ sarpanch ਆ, ਉਹਨਾਂ ਨੇ ਕੀ ਸੋਚਣਾ ਸੀਗਾ ਵੀ ਤੂੰ ਵੀ ਇਹਨਾਂ ਨਾਲ ਰਲਿਆ ਹੋਇਆ।
ਕੀ ਸੋਚ ਤੇ ਨਾਲੇ ਜਿਹੜੀ ਆਪਣੀ ਖੱਜਲ ਖਵਾਰੀ, ਨਾਲੇ ਉਹਦੇ ਵਿੱਚ ਬਦਨਾਮੀ ਗਾਹਾਂ ਦੀ ਗਾਹਾਂ ਬਦਨਾਮੀ ਕਿੰਨੀ ਆ।
ਨਾਲੇ ਬਦਨਾਮੀ, ਰੈਪੂਟੇਸ਼ਨ ਖਤਮ ਹੋ ਜਾਂਦੀ।
ਹਾਲਾਂਕਿ ਕਹੂਗਾ ਜੀ sarpanch ਦਾ ਮੁੰਡਾ ਚਿੱਟੇ ਦਾ ਕੰਮ ਤਾਂ ਆਪ ਕਰਦੇ ਲੋਕਾਂ ਨੂੰ।
ਠੀਕ ਹੈ, ਠੀਕ ਹੈ।
ਮੈਂ ਤਾਂ ਇਹਨੂੰ ਸਿਆਣ ਲਿਆ ਹੀ ਅਜੇ, ਉਹ ਤਾਂ ਮੈਨੂੰ ਪਤਾ ਨਹੀਂ ਸੀ ਹਜੇ। ਮੇਰੇ ਇਹ ਸਿਆਣ ਚ ਨਾ ਆਉਂਦਾ ਤੇ ਮੈਂ ਕਹਿਣਾ ਇਥੋਂ ਚੌੜ ਕਰੀ ਜਾਂਦੇ।
ਉਹੀ ਹੈ ਨਾ, ਅਗਲੇ ਹੁਣ ਜਿਹੜੇ ਪਿੰਡ ਦੇ ਆ sarpanch.
ਮੈਂ ਪੁੱਛ ਲਿਆ ਕੀ ਹੋ ਗਿਆ, ਇਹ ਕਹਿੰਦਾ ਬਾਈ ਇਹ ਜੇ ਮੈਨੂੰ ਔਖਾ ਜਿਹਾ ਦਿਸਿਆ ਨਾ ਮੈਨੂੰ ਵੀ ਐ ਇਹਦਾ ਗਲ ਘੁੱਟੀ ਬੈਠਾ ਔਖਾ ਜਿਹਾ, ਕਾਰਨ ਤਾਂ ਕੋਈ ਲੱਗਦਾ। ਜਦੋਂ ਇਹਨੇ ਕਿਹਾ ਬਈ ਮੈਨੂੰ ਤਾਂ ਲੁੱਟਦੇ ਆ, ਫੇਰ ਪਤਾ ਲੱਗਾ ਵੀ ਮੈਨੂੰ ਤਾਂ ਲੁੱਟਦਾ।
ਮੇਨਲੀ ਗੱਲ ਪਤਾ ਕੀ ਆ, ਮੰਨ ਲਓ ਤੁਸੀਂ ਪਿੰਡ ਦੇ ਮੋਹਤਬਾਰ ਹੋ, sarpanch ਦੇ ਬੇਟੇ ਹੋ ਤੁਸੀਂ, ਤੁਹਾਨੂੰ ਜਿਹੜੇ ਪਿੰਡ ਦੇ ਲੋਕਾਂ ਨੇ ਬਹੁਤ ਉਮੀਦਾਂ ਹੁੰਦੀਆਂ ਵੀ ਪਿੰਡ ਦੇ ਵਿੱਚੋਂ ਤੁਸੀਂ ਨਸ਼ਾ ਪੱਤਾ ਗੈਂਗਵਾਰ ਖਤਮ ਕਰੋਗੇ, ਠੀਕ ਹੈ।
ਠੀਕ ਹੈ ਜੀ। ਬਿਲਕੁਲ ਜੀ।
ਹੁਣ ਜੇ ਤੁਸੀਂ ਕੱਲ੍ਹ ਨੂੰ ਕਿਸੇ ਦੇ ਚਿੱਟਿਆਂ ਨੂੰ ਨਾਲ ਬੈਠ ਗਏ ਜਾਂ ਨਾਲ ਤੁਸੀਂ ਉਹਨੂੰ ਬਿਠਾ ਲਿਆ, ਤੁਸੀਂ ਫੜੇ ਜਾਂਦੇ ਤਾਂ ਸਾਰੇ ਲੋਕਾਂ ਨੇ ਤਾਂ ਇਹੀ ਗੱਲ ਕਹਿਣੀ ਸੀ, ਜਿਹੜੀ ਤੁਹਾਡੀ ਐਂਟੀ ਪਾਰਟੀ ਉਹਨਾਂ ਦਾ ਮੌਕਾ ਚਾਹੀਦਾ, ਉਹਨਾਂ ਨੇ ਕਹਿਣਾ ਜੀ sarpanch ਦਾ ਆਪ ਚਿੱਟਾ, ਉਹਦਾ ਮੁੰਡਾ ਦਾ ਆਪ ਚਿੱਟਾ ਪਕਾਈ ਜਾਂਦਾ ਹੈਗਾ।
ਬਿਲਕੁਲ। ਹਾਂ ਬਿਲਕੁਲ ਜੀ। ਬਿਲਕੁਲ, ਇਹਨਾਂ ਨੇ ਪਾਪਾ ਜੀ ਰੈਪੂਟੇਸ਼ਨ ਖਤਮ ਹੁੰਦੀ।
ਜਮਾਂ ਬਿਲਕੁਲ ਗੱਲ ਸਹੀ ਹੈ ਜੀ, ਸਹੀ ਗੱਲ ਹੈ।
ਇਹ ਠੀਕ ਹੈ ਜੀ ਸਰ, ਅੱਗੇ ਤੋਂ ਬਾਅਦ ਆਪਾਂ ਨਹੀਂ ਪਾਉਂਦੇ।
ਬਸ ਅੱਗੇ ਤੋਂ ਤੁਸੀਂ ਧਿਆਨ ਰੱਖੋ ਇਸ ਚੀਜ਼ ਦਾ ਵੀ ਕਿਸੇ ਨੂੰ ਤੁਸੀਂ ਨਾਲ ਇਹੋ ਜਿਹੀ ਜਾਂਦੇ ਨੂੰ, ਰਾਹ ਜਾਂਦਿਆਂ ਨੂੰ ਕਿਸੇ ਬੰਦੇ ਨੂੰ ਨਾਲ ਨਾ ਬਿਠਾਓ।
ਬਿਲਕੁਲ ਜੀ। ਠੀਕ ਹੈ।
ਇੱਕ ਪਿੰਡ ਦੇ ਵਿੱਚ ਨਸ਼ਾ ਛੁਡਾਊ ਐਕਸ਼ਨ ਕਮੇਟੀ ਲਾਜ਼ਮੀ ਬਣੀ ਹੋਣੀ ਚਾਹੀਦੀ ਹੈ।
ਕਿਉਂਕਿ ਸਾਡੇ ਪੁਲਿਸ ਨਾਲ ਤੁਹਾਡਾ ਵੀ ਸਹਿਯੋਗ ਚਾਹੀਦਾ ਸਾਨੂੰ। Sarpanch ਮੈਂਬਰਾਂ ਦਾ ਹੁੰਦਾ ਹੀ ਹੈ, ਪਰ ਫਿਰ ਵੀ ਦੂਜੇ ਮੈਂਬਰ ਵੀ ਹੁਣ ਹੋਰ ਵੀ ਬੰਦੇ ਵੱਧ ਤੋਂ ਵੱਧ ਚਾਹੀਦੇ ਹੈ ਵੀ ਕਿਹੜਾ ਪਿੰਡ 'ਚ ਕੀ ਕਰਦਾ, ਕੀ ਕਰਦਾ, ਕੀ ਨਹੀਂ ਕਰਦਾ, ਉਹਨੂੰ ਬਹਿ ਕੇ ਸਮਝਾਇਆ ਜਾਵੇ।
ਠੀਕ ਹੈ, ਠੀਕ ਹੈ ਜੀ ਸਰ,
ਜੇ ਕੋਈ ਗਲਤ ਕਰਦਾ ਉਹਨੂੰ ਉਸ ਨੂੰ ਵੀ ਰੋਕਿਆ ਜਾਵੇ।
ਠੀਕ ਹੈ ਜੀ,
ਹਾਂ
ਤੁਸੀਂ ਆਪਦੇ ਲੈਵਲ ਤੇ ਨਿਬੇੜਨ ਦੀ ਕੋਸ਼ਿਸ਼ ਕਰਿਆ ਕਰੋ।
ਠੀਕ ਹੈ ਜੀ ਸਰ, ਜ਼ਰੂਰ ਇਹ ਕਰਾਂਗੇ।
ਬਾਕੀ ਜੇ ਤੁਹਾਡੇ ਤੋਂ ਕੋਈ ਨਹੀਂ ਗੱਲ ਤਾਂ ਅਸੀਂ ਹਾਜ਼ਰ ਹਾਂ ਤੁਹਾਡੀ ਸੇਵਾ ਦੇ ਵਿੱਚ, ਤੁਸੀਂ
ਠੀਕ ਹੈ ਸਰ,
ਠੀਕ ਹੈ ਜੀ,
ਜਾਣ ਤੋਂ ਰਾਤ ਜਦੋਂ ਮਰਜ਼ੀ ਤੁਹਾਨੂੰ।
ਇਹ 'ਤੇ ਕਾਰਵਾਈ ਕਰਿਓ ਹੈ ਜੀ।
ਇਹ ਤਾਂ ਤੁਸੀਂ ਬੇਚਿੰਤ ਰਹੋ, ਤੁਸੀਂ ਇਹ ਤਾਂ ਤੁਸੀਂ ਸ਼ਿਕਾਰ ਲਿਆਂਦਾ, ਇਹ ਨਹੀਂ ਕਰਨਾ।
ਠੀਕ ਹੈ ਸਰ, ਮਿਹਰਬਾਨੀ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਦੇਖ ਲਓ, ਆ ਤੁਹਾਡੇ ਪਹਿਲਾ ਦਿਨ ਹੀ ਹੈ ਮੂਹਰਤ ਹੋਇਆ, ਵੇਖ ਲਓ ਕੀ ਹੋਇਆ।
ਚਲੋ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ, ਜਿਹੜਾ ਪਹਿਲੇ ਦਿਨ ਬੰਦੇ ਆਪ ਹੀ ਫੜ ਕੇ ਲਿਆਂਦੇ ਇਹਨਾਂ ਨੇ, ਇਹ ਵੀ ਬਹੁਤ ਵੱਡਾ ਕੰਮ ਆ।
ਇਹ ਵੀ ਗੱਲ
ਨਹੀਂ ਅਗਲਾ ਬੰਦਾ ਡਰ ਜਾਂਦਾ, ਅਗਲਾ ਕਹਿੰਦਾ ਯਾਰ ਪਤਾ ਨਹੀਂ ਵੀ ਇਹਦੇ ਕੋਲ ਕੁਛ ਹੋਵੇ ਨਾ, ਸਾਡੇ ਮਾਰੇ ਨਾ, ਤੇ ਪਰ ਇਹਨਾਂ ਨੇ ਬਹੁਤ ਹਿੰਮਤ ਵਾਲਾ ਕੰਮ ਕੀਤਾ
ਬਹਾਦਰੀ ਵਾਲਾ
ਸਹੀ ਗੱਲ ਹੈ।
ਤੇ ਬਹਾਦਰੀ ਵਾਲਾ ਕੰਮ ਕੀਤਾ।
ਕੰਮ ਕੀਤਾ ਜੀ।
ਅੱਜ ਜਤਿੰਦਰ ਨੇ ਤਾਂ ਪਹਿਲਾਂ ਹੀ ਪਛਾਣ ਲਿਆ ਸੀ, ਕਹਿੰਦਾ ਪਹਿਲਾਂ ਵੀ ਆਇਆ ਇਹ।
ਆਹ ਫਿਰ ਜਤਿੰਦਰ ਨੂੰ ਤਾਂ ਪਤਾ ਨਾ ਇਸ ਚੀਜ਼ ਦਾ।
ਹਾਂ
ਮਲਕੀਤ ਸਿੰਘ ਜੀ, ਹੁਣ ਤੁਸੀਂ ਉਹ ਬੰਦੇ ਦੇ ਇੱਕ ਤਾਂ ਦਿਓ ਪਰਚਾ ਉਹਦੇ ਤੇ, ਠੀਕ ਹੈ, ਤੇ ਨਿਕਲਣਾ ਨਹੀਂ ਚਾਹੀਦਾ ਬੰਦਾ ਕਿਸੇ ਹਾਲ ਦੇ ਵਿੱਚ ਵੀ।
ਹਾਂ ਜੀ, ਪਰਚਾ ਦੇ ਦਿੰਦੇ ਹਾਂ ਜੀ, ਜਮਾ ਹੀ ਇਹੋ ਜਿਹਾ ਠੋਕ ਕੇ ਦਿਓ ਪਰਚਾ ਜੀ, ਵੇਖੋ ਤੁਸੀਂ।
ਇਹਨੂੰ 2 ਦਿਨ ਪਹਿਲੀ ਗੱਲ ਤਾਂ ਇਹਨੂੰ ਰਿਮਾਂਡ ਤੇ ਰੱਖੋ, ਰਿਮਾਂਡ ਤੇ ਚੰਗੀ ਤਰ੍ਹਾਂ ਤਸੱਲੀ ਕਰਾਓ।
ਹਾਂ ਠੀਕ ਹੈ, ਠੀਕ ਹੈ,
ਇਹਦੇ ਤੋਂ ਹੋਰ ਵੀ ਕੋਈ ਭੇਦ ਲਓ, ਜਿਹੜੇ ਇਹਦੇ ਹੋਰ ਮੈਂਬਰ ਹੈਗਾ ਉਹਨਾਂ ਨੂੰ ਵੀ ਫੜੋ, ਉਹਨਾਂ ਨੂੰ ਲੈ ਕੇ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇਹਨਾਂ ਨੂੰ ਸਾਰਿਆਂ ਨੂੰ ਫਿਰ ਆਪਾਂ ਇਕੱਠੇ ਜੇਲ੍ਹ ਭੇਜਾਂਗੇ। ਤੇ ਤੂੰ
ਵੇਖੋ ਤਾਂ ਅਸੀਂ ਇਹੋ ਜਿਹਾ ਸਖਤ ਕਰਾਂਗੇ ਪਰਚਾ, ਤੁਸੀਂ ਵੇਖਿਓ ਤੁਸੀਂ, ਮੈਂ ਤੁਹਾਨੂੰ ਦਿਖਾਊਂਗਾ ਪਰਚਾ ਲਿਖ ਕੇ ਤੁਹਾਨੂੰ ਦਿਖਾ ਕੇ ਆਹ ਤੁਹਾਨੂੰ ਕਾਰਵਾਈ ਤੁਹਾਡੇ ਸਾਹਮਣੇ ਕਰੂੰਗਾ।
ਹਾਂ ਬਸ ਤੁਸੀਂ ਇਹਦੇ ਕੋਈ ਨਹੀਂ, ਤੁਸੀਂ ਮੈਨੂੰ ਪੜ੍ਹਾ ਦਿਓ ਪਹਿਲਾਂ ਵੀ ਤੁਸੀਂ ਕੀ ਉਹਦੇ 'ਚ ਲਿਖਿਆ ਕੀ ਉਹਦੇ ਵਿੱਚ।
ਠੀਕ ਹੈ ਜੀ, ਠੀਕ, ਠੀਕ ਹੈ ਜੀ, ਠੀਕ ਹੈ ਜੀ,
ਇੱਕ ਜਤਿੰਦਰ ਜੀ, ਤੁਸੀਂ ਅੱਜ ਤੋਂ ਜਿਹੜੇ ਬੰਦੇ ਆਪਣੇ ਛੁੱਟੀ ਤੇ ਚੱਲੀ ਜਾਂਦੇ ਉਹਨਾਂ ਨੂੰ ਬੁਲਾਓ ਤੇ ਸਾਰੀ PCR ਆਪਣੀ ਵਧਾ ਦਿਓ, 5-6 ਬੰਦੇ ਮਤਲਬ ਪੱਕੇ ਆਪਾਂ ਨੂੰ ਅੱਗੇ 2 ਆ ਕਿ 3 ਬੰਦੇ ਕਿੰਨੇ ਆ, ਡਬਲ ਕਰ ਦਿਓ, 6 ਕਰ ਦਿਓ ਬੰਦੇ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ, ਤਿੰਨ ਬੰਦੇ ਜੀ। ਠੀਕ।
ਜਿਹੜੇ ਬੰਦੇ ਛੁੱਟੀ ਤੇ ਚੱਲੀ ਜਾਂਦੇ ਆ ਉਹਨਾਂ ਨੂੰ ਤੁਸੀਂ ਇਮੀਡੀਏਟਲੀ ਕਾਲ ਕਰਕੇ ਬੁਲਾ ਕੇ ਤੇ ਰਾਤ ਤੋਂ ਡਿਊਟੀ ਸ਼ੁਰੂ ਕਰ ਦਿਓ ਅੱਜ ਤੋਂ, ਠੀਕ ਹੈ ਜੀ।
ਹਾਂਜੀ, ਫੋਨ ਕਰ ਦਿੰਦੇ ਜੀ। ਠੀਕ ਹੈ ਜੀ, ਠੀਕ ਹੈ ਜਨਾਬ।
ਮਲਕੀਤ ਜੀ, ਤੁਸੀਂ ਉਹ ਪਰਚੇ ਦੀ ਉਹਦੇ ਕਰੋ ਕਾਰਵਾਈ, ਤੇ ਜਤਿੰਦਰ ਜੀ ਤੁਸੀਂ ਉਹਨਾਂ ਨੂੰ ਕਰਕੇ ਫੋਨ
ਠੀਕ ਹੈ,
ਠੀਕ ਹੈ ਜਨਾਬ, ਠੀਕ ਹੈ ਜੀ।
ਸੱਦੋ ਬੰਦੇ ਨੂੰ, ਠੀਕ ਹੈ ਜੀ।
ਠੀਕ ਹੈ ਜੀ।